ਮੈਂ ਤੁਹਾਨੂੰ ਪੁੱਛ ਰਿਹਾ ਜੀ ਆਪਣਾ ਬੇਟਾ ਕਿੱਥੇ ਗਿਆ ਕਿੱਥੇ ਗਿਆ ਆਪਣਾ ਬੇਟਾ ਦੱਸੋ ਦੱਸੋ ਹੁਕਮ ਲਾਓ ਮੈਂ ਹੁਕਮ ਤਾਂ ਲਾ ਦਿੰਨਾ ਸਰ ਜੀ ਮੈਂ ਤੁਹਾਨੂੰ ਪੁੱਛ ਲਗਾ ਆਪਣਾ ਬੇਟਾ ਕਿੱਥੇ ਗਿਆ ਜੀ ਆਪਣਾ ਬੇਟਾ ਕੰਮ ਗਿਆ ਜੀ ਦੱਸੋ ਹਾਂ ਜੀ ਕੰਮ ਗਿਆ ਕੰਮ ਗਿਆ ਕਿੱਥੇ ਮੈਂ ਤੁਹਾਨੂੰ ਤਾਂ ਆਈ ਪੁੱਛਣਾ ਮੇਰੇ ਵੀਰ ਕੰਮ ਕਿੱਥੇ ਗਿਆ ਤੁਹਾਨੂੰ ਪਤਾ ਹੋਣਾ ਚਾਹੀਦਾ ਕਿੱਥੇ ਗਿਆ ਦੱਸੋ ਕੰਮ ਤਾਂ ਦੱਸੋ ਤੁਸੀਂ ਕਿੱਥੇ ਕੰਮ ਗਿਆ ਮੈਨੂੰ ਪਤਾ ਨਹੀਂ ਪੂਰਾ ਉਹ ਕਿਤੇ ਕੰਮ ਗਿਆ ਮੈਂ ਤੁਹਾਨੂੰ ਆ ਨਾਮ ਦੱਸੋ ਕੀ ਹੈਗਾ ਬੇਟੇ ਦਾ ਆਪਣੇ ਦਾ ਮੈਨੂੰ ਗੱਲ ਦੱਸੋ ਨਾ ਪੂਰੀ ਗੱਲ ਕੀ ਹੈ ਮੈਂ ਤੁਹਾਨੂੰ ਪੂਰੀ ਗੱਲ ਦੱਸੂਗਾ ਮੇਰੇ ਵੀਰ ਜੀ ਮੈਂ ਤੁਹਾਨੂੰ ਮੇਰਾ ਨੰਬਰ ਦਿੱਤਾ ਕੇ ਮੈਂ ਤੁਹਾਨੂੰ ਕਾਲ ਕੀਤੀ ਹੈ ਨਾ ਮੈਂ ਤੁਹਾਨੂੰ ਤੁਹਾਨੂੰ ਪੂਰੀ ਜਾਣਕਾਰੀ ਦਊਗਾ ਮੈਂ ਕਿੰਤਾਈ ਪੁੱਛ ਰਿਹਾ ਨਾ ਨਾਮ ਦੱਸੋ ਇੱਕ ਵਾਰੀ ਆਪਣੇ ਪੁੱਤ ਦਾ ਨਾਮ ਮੈਂ ਮੈਂ ਦੱਸ ਦਊਗਾ ਮੈਨੂੰ ਗੱਲ ਸਮਝਾਤਾ ਦਿਓ ਨਾ ਵੀ ਕੀ ਗੱਲ ਹੈ ਤੁਸੀਂ ਥਾਣੇ ਤੋਂ ਬੋਲ ਰਹੇ ਹੋ ਮੰਨ ਗਿਆ ਮੈਂ ਦੇਖ ਲਿਆ ਪਛਾਣ ਲਿਆ ਪਰ ਕੋਈ ਕਾਰਨ ਤਾਂ ਹੋਊਗਾ ਨਾ ਤੁਸੀਂ ਫੋਨ ਮੈਨ ਕਰੇ

ਰੇ ਮੇਰਾ ਰੇਪ ਤੇ ਕੇਸ ਤੇ ਰੈਸ਼ ਕੀਤਾ ਹੈਗਾ ਉਹਨਾਂ ਨੇ ਉਹ ਮੁੰਡਿਆਂ ਨਾਲ ਘੁੰਮ ਰਿਆ ਕਰ ਰਿਹਾ ਸੀ 1 3 ਮੁੰਡੇ ਹੋਰੇ ਇੱਕ ਤੁਹਾਡਾ ਆਪਣਾ ਬੇਟਾ ਹੈਗਾ ਸਣੀ ਅੱਛਾ ਹਾਂਜੀ ਉਹ ਰੇਪ ਤੇ ਕੇਸ ਤੇ ਵੀ ਚੇ ਗਏ ਨੇ ਤੇ ਕਿਧਰ ਰੇਪ ਕਰਤਾ ਉਹਨਾਂ ਨੇ ਵੀਰੇ ਮੇਰਾ ਕੁੜੀ ਦੇ ਨਾਲ ਕੋਈ ਜਨਾਹ ਦਾ ਕੇਸ ਤੇ ਫਰੀਚੇ ਨਾ ਪਾਈ ਜਾਂ ਕਿਹੜੇ ਥਾਣੇ ਤੋਂ ਸਦਰ ਥਾਣੇ ਨੂੰ ਗੱਲ ਕਰਦਾ ਵੈ ਸਦਰ ਥਾਣੇ ਤੋਂ ਸ਼ਹਿਰ ਕਿਹੜਾ ਤੁਹਾਡਾ ਚੰਡੀਗੜ੍ਹ ਤੋਂ ਗੱਲ ਕਰ ਰਹੇ ਹਾਂ ਸਦਰ ਥਾਣੇ ਤੋਂ ਗੱਲ ਕਰਤਾ ਪਿਆ ਅੱਛਾ ਅੱਛਾ ਸਤ ਜੀ ਚੰਡੀਗੜ੍ਹ ਸਦਰ ਥਾਣੇ ਤੇ ਗ੍ਰਿਫਤਾਰ ਕੀਤੇ ਆ ਹਾਂਜੀ ਹਾਂਜੀ ਤੇ ਫਿਰ ਹੁਣ ਦੱਸੋ ਹੁਣ ਹੁਕਮ ਲਾਓ ਕੀ ਸੇਵਾ ਹੈ ਹਾਂ ਕੋਈ ਤੁਸੀਂ ਦੱਸੋ ਮੈਂ ਤੁਹਾਨੂੰ ਪੁੱਛਣਾ ਚਾਹਨਾ ਜੀ ਹੁਣ ਤੁਸੀਂ ਦੱਸੋ ਤੁਸੀਂ ਦੱਸੋ ਹੁਣ ਕੀ ਕਰਨਾ ਪਵੇ ਬੇਟੇ ਦਾ ਨਹੀਂ ਮੇਰੇ ਬੇਟੇ ਦਾ ਦੱਸੋ ਮੇਰੇ ਬੇਟੇ ਦਾ ਹੈ ਹੀ ਨਹੀਂ ਬੇਟਾ ਮੇਰਾ ਤਾਂ ਹੈ ਹੀ ਨਹੀਂ ਤੁਹਾਡਾ ਬੇਟਾ ਤੁਹਾਡਾ ਬੇਟਾ ਇੰਜ ਨਹੀਂ ਤੁਹਾਡਾ ਬੇਟਾ ਸ਼ਰੀਫ ਹੈਗਾ ਸੀ ਉਹਨੂੰ ਸੈਰ ਤੇ ਭਾਏ ਰੱਖਿਆ अच्छा ते मुंडे जी उन्होने पर्चा करके आगे अन उन्होने पर्चा करके आगे 60 दिन तक आने चाहिए अच्छा बाकीया नु ਛੱਡਤਾ एक नु ਛੱਡਤਾ ਛੱਡਿਆ ਨਹੀਂ उन्होने साइड ते ਪਾਏ ਰੱਖਿਆ ਜੀ ਤੁਹਾਡੇ ਬੇਟੀ ਰਸਾਨੀ ਫਿਰ ਫਿਰ ਦੱਸੋ ਨੂੰ ਛੱਡਣ ਦਾ ਕੀ ਕਰਨਾ ਹੁਣ ਹੁਕਮ ਲਾਓ ਹੁਣ ਤੁਸੀਂ ਆਪ ਸਮਝ ਆ ਰਹੇ ਹੋ ਤੁਸੀਂ ਦੱਸੋ ਹੁਣ ਕੀ ਕਰਨਾ ਮੈਂ ਤਾਂ ਸਮਝ ਆ ਰਿਹਾ ਹੁਣ ਮੈਂ ਤੁਸ ਦੱਸੋਗੇ ਮੈਂ ਤਾਂ ਹੀ ਕੋਈ ਹੱਲ ਕੱਢੂਗਾ ਹੁਣ اچھا ਮੈਂ ਨਾ ਮੈਂ ਤੁਹਾਨੂੰ ਵੀ ਪਤਾ ਹੈਗਾ ਫਿਰ ਕਿੰਨੇ ਨਾ ਚੱਲ ਜੂ ਕੰਮ ਸਾਨੂੰ ਬੜਾ ਬੋਲੋ ਬੋਲੋ ਕਿੱਥੇ ਨਾਲ ਚੱਲ ਜੂਗਾ ਹੁਣ ਕੋਈ ਹਾਲ ਤਾਂ ਕੱਢਣਾ ਹੀ ਪੈਣਾ ਨਾ ਹੁਣ ਤੁਸੀਂ ਦੱਸੋ ਜੇ ਫੋਨ ਕੀਤਾ ਤੇ ਕੀ ਕੀ ਹੁਕਮ ਹੈ ਹੁਣ ਦੱਸੋ 30000 ਉਹ ਤਾਂ ਦੱਸਿਆ ਮੈਂ 30000 ਭੇਜਿਓ ਕਿੱਥੇ ਭੇਜਾਂ ਬੋਲੋ ਤੁਹਾਨੂੰ ਮੈਂ ਨੰਬਰ ਦੇ ਦਿੰਦਾ ਜੇ ਆਪਾਂ ਪੇਟੀਮ ਕਰ ਦੋ ਕਿਉਂਕਿ ਪਿੰਟ ਕਰੋਗੇ ਮੇਰੇ ਦੱਸੋ ਤੁਸੀਂ ਭੇਜ ਦਿਓ ਪੇਟੀਮ ਕਰ ਦਿਓ ਹਾਂਜੀ ਤੁਸੀਂ ਭੇਜੋਗੇ ਵੀ 30000 ਕੇ ਮੈਂ ਭੇਜਾਂ ਹੇ ਬੇਟਾ ਭਰਿਆ ਮੈਂ ਕਿ ਤੂੰ ਤੁਹਾਨੂੰ ਭੇਜਣਾ ਭੇਜਨੇ ਤੁਸੀਂ ਨੇ ਭੇਜ ਮੈਂ ਭੇਜਨੇ ਤੁਹਾਨੂੰ ਠੱਗੀ ਤੁਸੀਂ ਕਰੋਗੇ ਤੇ ਅਸੀਂ ਕਿੱਦਾਂ ਭੇਜਾਂਗੇ ਠੱਗੀ ਤੁਸੀਂ ਕਰਦੇ ਹੋ ਪੁਲਿਸ ਦੀ ਫੋਟੋ ਲਾ ਕੇ ਠੱਗੀਆਂ ਕਰਦੇ ਹੋ ਬਸ ਕਰ ਹੁਣ